ਤੁਹਾਨੂੰ ਪਤਾ ਕਿ ਮਾਹੌਲ ਜਿਹੜਾ ਬਾਰਡਰ ਤੇ ਖਰਾਬ ਹੋ ਗਿਆ, ਦੋਵੇਂ ਪਾਸੇ ਹੀ ਮਾਹੌਲ ਬਹੁਤਾ ਵਧੀਆ ਨਹੀਂ ਤੇ ਕਿਸੇ ਟਾਈਮ ਤੇ ਵੀ ਜੰਗ ਲੱਗ ਸਕਦੀ ਹੈ। ਤੇ ਆਪਾਂ ਬਾਰਡਰ ਤੇ ਆ, ਬਾਰਡਰ ਦੇ ਉੱਤੇ ਕਈ ਮੁੜ ਕੇ ਸਮੱਸਿਆਵਾਂ ਆਉਂਦੀਆਂ। ਬਸ ਮੈਂ ਤੁਹਾਨੂੰ ਕਹਿਣ ਆਇਆ ਕਿ ਤੁਸੀਂ ਇਕੱਲੇ ਨਹੀਂ ਜੇ, ਮੈਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਆ। ਬਾਰਡਰ ਦੇ ਉੱਤੇ ਤਣਾਅ ਤੁਹਾਨੂੰ ਪਤਾ, ਪਿਛਲੇ ਦਿਨੀ ਜਿਹੜੀ ਪਾਕਿਸਤਾਨ ਦੇ ਵਿੱਚ ਬੈਠੇ ਮੁਸਲਮ ਅੱਤਵਾਦੀਆਂ ਨੇ ਜਿਹੜੀ ਟੈਰਰਿਸਟ ਕਾਰਵਾਈ ਕੀਤੀ ਹੈ, ਸਾਡੇ ਭਾਰਤੀਆਂ ਨੂੰ ਪਹਿਲਗਾਮ ਦੇ ਵਿੱਚ ਨਿਸ਼ਾਨਾ ਬਣਾਇਆ, 26-27 ਲੋਕ ਸ਼ਹੀਦ ਹੋ ਗਏ। ਉਹਦੇ ਕਰਕੇ ਦੋਵਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਤਣਾਅ ਹੈ ਔਰ ਦੋਵੇਂ ਪਾਸੇ ਬਾਰਡਰਾਂ ਦੇ ਲਾਗੇ ਘਬਰਾਹਟ ਹੈ। ਤੁਹਾਨੂੰ ਤਾਂ ਪਤਾ, ਤੁਸੀਂ ਸਾਡੇ ਵਰਗੇ ਹੀ ਹੋ, ਜਦੋਂ ਵੀ 65 ਦੀ ਜੰਗ, 71 ਦੀ ਜੰਗ ਜਾਂ ਕਾਰਗਿਲ ਦੀ ਜੰਗ ਜਾਂ ਅੱਗੋਂ ਪਿੱਛੋਂ ਵੀ ਜਦੋਂ ਕਿਤੇ ਬਾਰਡਰ ਤੇ ਤਣਾਅ ਵੱਧ ਜਾਂਦਾ ਤੇ ਜਿਹੜੇ ਸਾਡੇ ਭੈਣ ਭਰਾ ਬਾਰਡਰ ਦੇ ਕੰਢੇ ਦੇ ਉੱਤੇ ਜਿਹੜੇ ਪਿੰਡ ਹੈ, ਜਿੱਦਾਂ ਤੁਹਾਡੇ ਪਿੰਡ ਨੇ, ਉਹਨਾਂ ਲਈ ਨਾਲ ਹੀ ਮੁਸ਼ਕਲਾਂ ਜਿਹੜੀਆਂ ਉਹ ਇੱਕ ਤੇ ਇਹਦੇ ਕਰਕੇ ਮੈਂ ਸਿਰਫ ਤੁਹਾਨੂੰ ਮਿਲਣਾ ਚਾਹੁੰਦਾ ਸੀਗਾ ਔਰ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਦੋ ਚੀਜ਼ਾਂ ਕਿ ਘਬਰਾਉਣਾ ਨਹੀਂ, ਸਰਕਾਰ ਤੁਹਾਡੇ ਨਾਲ ਹੈ। ਕੋਈ ਵੀ ਮੁਸ਼ਕਲ ਆਉਂਦੀ ਹੈ ਤੇ ਆਪਾਂ ਉਹ ਮੁਸ਼ਕਲ ਦਾ ਹੱਲ ਕਰਾਂਗੇ, ਹਮੇਸ਼ਾ ਦੀ ਤਰ੍ਹਾਂ ਜਿੱਦਾਂ ਪਹਿਲਾਂ ਕਰਦੇ ਸੀਗੇ ਹੁਣ ਵੀ ਕਰਾਂਗੇ। ਔਰ ਦੂਜੀ ਮੇਰੀ ਤੁਹਾਨੂੰ ਬੇਨਤੀ ਹੈ ਕਿ ਮੰਨ ਲਓ, ਵੈਸੇ ਤਾਂ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੇ ਬੈਠੇ ਆ, ਆਪਣੇ ਮੂੰਹੋਂ ਇਦਾਂ ਦੇ ਸ਼ਬਦ ਕੱਢਦੇ ਆ ਚੰਗੇ ਨਹੀਂ ਲੱਗੀਦੇ, ਪਰ ਜੇ ਸਾਡਾ ਦੁਸ਼ਮਣ ਦੇਸ਼ ਸਾਡੇ ਤੇ ਕਿਸੇ ਕਿਸੇ ਤਰ੍ਹਾਂ ਦਾ ਹਮਲਾ ਕਰਦਾ ਹੈ, ਸਾਡੀ ਫੋਰਸਾਂ ਆਉਂਦੀਆਂ ਤੇ ਆਪਾਂ ਆਪਣੇ ਭਾਰਤੀ ਫੌਜ ਦੇ ਜਵਾਨਾਂ, ਨੀਮ ਫੌਜੀ ਦਸਤੇ ਜਿਹੜੇ ਆ BSF ਵਾਲੇ, ਇਹਨਾਂ ਦੀ ਭਰਾਵਾਂ ਦੀ ਮਦਦ ਕਰਨੀ ਹੈ। ਆਪਣੇ ਹੀ ਭਰਾ ਨੇ, ਆਪਣੇ ਪੁੱਤਰ ਨੇ ਜਿਹੜੇ ਸਾਰੇ ਵਿਚਾਰੇ ਬਾਰਡਰ ਤੇ ਬੈਠੇ ਆ ਦੇਸ਼ ਦੀ ਰਾਖੀ ਵਾਸਤੇ, ਉਹਨਾਂ ਦੀ ਆਪਾਂ ਮਦਦ ਕਰਨੀ ਹੈ। ਸਮਗਲਰਾਂ ਦੇ ਘਰ ਢਾਉਣੇ, ਸਮਗਲਰਾਂ ਨੂੰ ਜੇਲ੍ਹਾਂ 'ਚ ਸੁੱਟਣਾ, ਇਹ ਸਾਰੀ ਕਾਰਵਾਈ ਜਿਹੜੀ ਜਾਰੀ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ 31 ਮਈ ਤੱਕ ਇਸ ਕੰਮ ਨੂੰ ਜਿਹੜਾ ਖਤਮ ਕਰ ਦਈਏ ਕਿ ਸਾਡਾ ਕੋਈ ਅੱਗੇ ਬੱਚਾ ਜਿਹੜਾ ਉਹ ਨਸ਼ੇ ਦੇ ਉੱਤੇ ਨਾ ਲੱਗੇ। ਜਿਹੜਾ ਕੋਈ ਆਪਣੇ ਪਿੰਡਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਵੇਚਦਾ, ਉਹ ਤੁਸੀਂ ਸਾਡਾ ਸਹਿਯੋਗ ਕਰਨਾ। ਆ ਮਹੀਨਾ ਕੱਲ੍ਹ ਪਰਸੋਂ ਚੜ੍ਹ ਜਾਣਾ, 31 ਮਈ ਤੱਕ ਬਹੁਤ ਬਹੁਤ ਜਿਹੜੀਆਂ ਸਰਗਰਮੀਆਂ ਹੋਣਗੀਆਂ ਨਸ਼ਿਆਂ ਦੇ ਵਿਰੁੱਧ। ਸੋ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਜਿਹੜੀ ਮਦਦ ਕਰਨੀ ਹੈ। ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਲਾਗੇ ਚਾਗੇ ਕੋਈ ਨਸ਼ਾ ਵੇਚਦਾ, ਕੋਈ ਬੱਚਿਆਂ ਨੂੰ ਨਸ਼ੇ ਤੇ ਲਾਉਂਦਾ, ਤਾਂ ਉਹਦੇ ਬਾਰੇ ਜਾਣਕਾਰੀ ਤੁਸੀਂ ਦੇਣੀ ਹੈ। ਡਰਨਾ ਨਹੀਂ। ਤੁਸੀਂ ਪੁਲਿਸ ਨੂੰ ਨਹੀਂ ਦੇ ਸਕਦੇ, ਮੈਨੂੰ ਦੱਸ ਦੇਣਾ ਕਿ ਆਹ ਬੰਦਾ ਜੀ ਇਹ ਇੱਥੇ ਪ੍ਰੋਬਲਮ ਦੇ ਰਿਹਾ। ਅਸੀਂ ਕਿਸੇ ਵੀ ਕਿਸਮ ਦੀ ਛੋਟੇ ਤੋਂ ਛੋਟੇ ਲੈਵਲ ਦੀ ਜਿਹੜੀ ਹੈ, ਕੋਈ ਵੀ ਜਿਹੜਾ ਬੰਦਾ ਇਸ ਨਸ਼ੇ ਨੂੰ ਵੇਚਦਾ, ਉਹਦੇ ਖਿਲਾਫ ਕਾਰਵਾਈ ਕਰਨੀ ਕਰਨੀ, ਭਾਵੇਂ ਜੋ ਮਰਜ਼ੀ ਹੋ ਜੇ। ਔਰ ਵੱਡੇ ਤੋਂ ਵੱਡਾ ਬੰਦਾ, ਇਹ ਮਹੀਨੇ ਤੁਸੀਂ ਦੇਖਿਓ ਕਿੰਨੇ ਵੱਡੇ ਵੱਡੇ ਸਮਗਲਰ ਜਿਹੜੇ ਆ, ਉਹਨਾਂ ਨੂੰ ਨੱਥ ਪਊਗੀ। ਜਿਹੜਾ ਕਈ ਵਾਰ ਲੋਕਾਂ ਦੇ ਮਨ ਚ ਹੁੰਦਾ ਕਿ ਵੱਡਿਆਂ ਨੂੰ ਨਹੀਂ ਫੜ ਰਹੇ, ਪਰ ਇੱਕ ਬਹੁਤ ਵੱਡਾ ਨੈਟਵਰਕ ਹੈ। ਇਹਦੇ ਲਈ ਕਾਨੂੰਨੀ ਪ੍ਰਕਿਰਿਆ ਪੂਰੀ ਕਰਨੀ ਇੱਕ ਲੰਮਾ ਪ੍ਰੋਸੈਸ ਹੈ। ਅਸੀਂ ਜਦੋਂ ਪਹਿਲੀ ਮਾਰਚ ਨੂੰ ਸ਼ੁਰੂ ਕੀਤਾ ਤਾਂ ਪਹਿਲਾਂ ਇੱਕ ਮਹੀਨੇ ਤੋਂ ਉਹਦੀ ਕਾਨੂੰਨੀ ਪ੍ਰਕਿਰਿਆ ਕਰ ਰਹੇ ਸੀਗੇ, ਪੂਰਾ ਕਰਕੇ ਤਾਂ ਹੀ ਸ਼ੁਰੂ ਕੀਤਾ ਸੀਗਾ। ਸੋ ਹੁਣ ਵੀ ਅਸੀਂ ਬਹੁਤ ਵੱਡੇ ਜਿਹੜੇ ਨਸ਼ਾ ਮਾਫੀਆ, ਉਹਨੂੰ ਆਪਣੀ ਰੇਂਜ 'ਚ ਲਿਆ। ਉਹਦੇ ਰਿਜ਼ਲਟ ਜਿਹੜੇ ਤੁਹਾਡੇ ਅੱਗੇ ਆਉਣਗੇ ਇਸ ਮਹੀਨੇ ਦੇ ਵਿੱਚ। ਸੋ ਇਹ ਦੋ ਬੇਨਤੀਆਂ ਤੁਹਾਨੂੰ ਮੈਂ ਕਰਨ ਵਾਸਤੇ ਆਇਆ ਸੀਗਾ। ਜ਼ਿਆਦਾਤਰ ਚਿੰਤਾ ਸੀਗੀ ਕਿ ਆਪਣੇ ਭੈਣ ਭਰਾ ਬਾਰਡਰ ਤੇ ਆ, ਉਹਨਾਂ ਨੂੰ ਮਿਲਣਾ ਜ਼ਰੂਰੀ ਹੈ, ਕਿਉਂਕਿ ਸੰਕਟ ਦਾ ਸਮਾਂ ਹੈ। ਦੇਸ਼ ਤੇ ਵੀ ਸੰਕਟ ਆ ਜਾਂਦਾ ਤੇ ਆਪਣੇ ਤੇ ਵੀ ਇਹ ਸੰਕਟ ਹੁੰਦਾ। ਇਸ ਕਰਕੇ ਮੈਂ ਆਇਆ ਸੀਗਾ। ਦੂਜੇ ਨਾਲ ਅਫਸਰ ਵੀ ਆਪਣੇ ਨਾਲ, ਐਸਡੀਐਮ ਸਾਹਿਬ ਨੇ, ਬੀਡੀਓ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰੇ ਅਫਸਰ ਆਏ ਆ।